ਰਾਜਾਣਾ ਕਿ ਜਿਹੜਾ ਅਸੀਂ ਸੀਚੇਵਾਲ ਸਾਹਿਬ ਦਾ ਨਾਮ ਲਏ ਇਹ ਕੋਈ ਇੰਜੀਨੀਅਰ ਨਹੀਂ ਸੀ ਮੈਨੂੰ ਕੈਨਡਲੀ ਕਿਰਪਾ ਕਰਕੇ ਦੱਸੋ ਯੂ ਹੈਵ ਅ ਥਾਪਰ ਇੰਜੀਨੀਅਰਿੰਗ ਇੰਸਟੀਚਿਊਟ ਵਿਚ ਇਜ਼ ਵਰਲਡ ਫੇਮਸ ਤੁਹਾਡੇ ਕੋ ਪੈਕ ਹੈ ਅਸੀਂ ਪੈਕ ਹੈ ਚੰਡੀਗੜ੍ਹ ਯੂਨੀਵਰਸਿਟੀ ਹੈ ਤਗੜੀ ਤੁਹਾਡੇ ਕੋਲ ਥਾਪਰ ਹੈ ਹੂ ਇਜ਼ ਸੀਚੇਵਾਲ ਤੁਸੀਂ ਉਹ ਐਂਡ ਇਟ ਇਜ਼ ਅ ਫੀਲ ਜਿੱਥੇ ਜਿੱਥੇ ਵੀ ਪਿੰਡਾਂ ਵਿੱਚ ਸਾਡੇ ਸਾਰੇ ਪੰਜਾਬ ਐਂਡ ਆਲਰੇਡੀ ਗਵਰਨਮੈਂਟ ਦੀ ਕਮੇਟੀ ਜਿਹੜੀ 21 ਦੀ ਉਹਨਾਂ ਨੇ ਇੱਥੇ ਬਕਾਇਦੇ ਤੌਰ 'ਤੇ ਆਸ ਤਾਂ ਵਾਈ ਡੂ ਯੂ ਨੇਮ ਸੀਚੇਵਾਲ ਹੂ ਇਜ਼ ਨਾਇਦਰ ਮੇਰਾ ਮਤਲਬ ਕੋਈ ਟ੍ਰੇਨਡ ਨਹੀਂ ਕੋਈ ਇੰਜੀਨੀਅਰ ਨਹੀਂ ਸੀਚੇਵਾਲ ਦਾ ਨਾਮ ਦਿੱਤਾ ਉਹ ਤਾਂ ਠੇਕੇਦਾਰ ਨੇ ਸੀਚੇਵਾਲ ਸਾਹਿਬ ਇਹ ਠੀਕ ਜਿਹੜਾ ਸੀਚੇਵਾਲ ਸਾਹਿਬ ਨੇ ਉਹ ਤੇ ਖੁਦ ਠੇਕੇ ਉਹ ਤਾਂ ਕਹਿੰਦਾ ਮੇਰੇ ਕੋ ਪਾਈਪਾਂ ਦੋ ਮੇਰੇ ਕੋ ਮਟੀਰੀਅਲ ਲਓ ਮੈਂ ਬਣਾ ਕੇ ਦੇਣਾ ਟੋਟਲੀ ਫੇਲਡ ਲੈਟਸ 낫 ਲੈਟਸ 낫 ਫੂਲ ਦੀ ਪੀਪਲ ਆਫ ਪੰਜਾਬ ਸੇ ਓਨਲੀ ਬਿਕੋਜ਼ ਹੀ ਬਿਲੋਂਗਸ ਟੂ ਵਨ ਪਾਰਟੀਕੂਲਰ ਪਾਰਟੀ ਉਹਨੂੰ ਆਪਾਂ ਉਹਨੂੰ ਇੱਕ ਵਾਰ ਸੀਚੇਵਾਲ ਨੂੰ ਸਾਰੇ ਪਿੰਡਾਂ ਵਿੱਚ ਫੇਲ ਹੋਇਆ ਪ੍ਰੋਜੈਕਟ ਉਹ ਥਾਪਰ ਕੋ ਕਰਾਓ ਪੈਕ ਕੋ ਕਰਾਓ ਕਿ ਸਭ ਪੜੇ ਲਿਖੇ ਇੰਸਟੀਚੂਟ ਕੋ ਕਰਾਓ ਠੀਕ ਹੈ ਠੀਕ ਹੈ ਠੀਕ ਹੈ ਉਹ ਤੁਸੀਂ ਮੈਨੂੰ ਪਿੱਛੇ ਸੇ ਬਦਲ ਪਤਾ ਨਹੀਂ ਉਹ ਮੈਨੂੰ ਇਹ ਵੀ ਨਹੀਂ ਪਤਾ ਕਿ ਉਹਨਾਂ ਦੀ ਚਲੋ ਆਈ ਸ਼ੁੱਡ ਨਾਟ ਸੇ ਮੱਚ ਸੋ ਗੱਲ ਇਹ ਹੈ ਕਿ ਇੱਕ ਉੱਤੀ ਜੇ ਵਾਲ ਬਾਰਡਰ ਬੁੜਾ ਕੱਢਿਆ ਨਾ ਉਸ ਇੱਕ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਕੋਈ ਬਾਤ ਜੀ ਇੱਕ ਮਿੰਟ ਜੀ ਇਹ ਇੱਕ ਮਿੰਟ ਬਾਜਵਾ ਜੀ ਇਹ ਸਹੀ ਹੈ ਇੱਕ ਮਿੰਟ ਬਾਜਵਾ ਸਾਹਿਬ ਉਹ ਸਾਡੇ ਕੋਲ ਤੁਸੀਂ ਇੱਕ ਵਾਰ ਸੁਲਤਾਨਪੁਰ ਲੋਧੀ ਜਾ ਆਇਓ ਮਿਲਿਆਓ ਉਹਨਾਂ ਨੂੰ ਜਿਹੜਾ ਉਹਨਾਂ ਨੇ ਕੰਮ ਕੀਤਾ ਸਮਝ ਲਓ ਫਿਰ ਆ ਕੇ تنਕੀਦ ਕਰ ਲਿਓ ਇਹ ਅੱਛੀ ਗੱਲ ਹੈ تنਕੀਦ ਕਰਨੀ ਪਰ ਵੇਣਾ ਮੈਂ ਉਹ ਤੋਂ ਜਾ ਕੇ ਆ ਕੇ ਤਾਂ ਹੀ ਇਹ ਬੀਰ ਦਿੱਤਾ ਚਲੋ ਚਲੋ ਠੀਕ ਹੈ ਬਟ ਬਟ ਆਈ ਹੈਵ ਫੇਥ ਇਨ ਹਿਸ ਕੈਪੇਬਿਲਿਟੀਜ਼ ਮੈਨੂੰ ਉਹਨਾਂ ਦੀ ਕੈਪੇਬਿਲਿਟੀ 'ਚ ਫੇਥ ਹੈ ਜੇ ਆਪਣਾ ਮੰਤਰੀ ਜੀ ਸਰ ਜੀ ਪਲੀਜ਼ ਬਾਜਵਾ ਸਾਹਿਬ ਇੱਕ ਮਿੰਟ ਬਾਜਵਾ ਮੋਟਰਲ ਬਣਾ ਲੀਏ ਜੇ ਕੋਈ ਸਰ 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 ਬੜੀ ਰੀਸਰਚ ਕਰਦਾ ਜੀ ਲਿਸਨ ਸਰ ਤੇ ਇੱਕ ਗੋਲ ਮੰਤਰੀ ਨੂੰ ਕਹਿਣਾ ਚਾਹੁੰਦੇ ਜਦੋਂ ਜਵਾਬ ਲੈ ਲਓ ਬਾਜਵਾ ਜੀ ਬਾਜਵਾ ਜੀ ਜਵਾਬ ਲੈ ਲਓ ਬੈਠੋ ਉਹ ਜਵਾਬ ਤਾਂ ਹੀ ਹੀ ਸਪੀਕਿੰਗ ਬੋਲੋ ਜੀ ਬੋਲੋ ਆਪਣਾ ਡਾਕਟਰ ਬਲਬੀਰ ਜੀ ਸਪੀਕਰ ਸਾਹਿਬ ਦੇ ਨੇ ਹੀ ਹੀ ਕੈਨ ਹੀ ਕੈਨ ਆਲਸੋ ਥਿਸ ਇਜ਼ ਅ ਕਲੈਕਟਿਵ ਰਿਸਪੋਨਸਿਬਿਲਟੀ ਹੀ ਕੈਨ ਹੀ ਕੈਨ ਆਨਸਰ ਇਟ ਐਸ ਪਰ ਰੂਲ ਹੀ ਕੈਨ ਆਨਸਰ ਇਟ ਜੀ ਪੂਰੀ ਦੁਨੀਆ ਨੇ ਦੇਖਿਆ ਕਿ ਜਿਹੜੇ ਬੰਦੇ ਆ ਮਾਈਂਡ ਦੇ ਵਿੱਚ ਫਸੇ ਹੋਏ ਆ ਮੋਦੀ ਸਰਕਾਰ ਨੇ ਅਮਰੀਕਾ ਤੋਂ ਕਿੱਥੋਂ ਕਿੱਥੋਂ ਮਸ਼ੀਨਾਂ ਮੰਗਵਾ ਲਈਆਂ ਸਾਰੇ ਫੇਲ ਹੋ ਗਏ ਰੈਟ ਮਾਈਨਰ ਨੇ ਜਾ ਕੇ ਬੰਦੇ ਕਢ ਤੇ ਬਾਹਰ ਤੁਹਾਡੇ ਹੋ ਇਹ ਸਾਇੰਸ ਕਿਸੇ ਦੀ ਗੁਲਾਮੀ ਨਹੀਂ ਹੈ ਜੇ ਅੱਜ ਸਾਰੇ ਬੰਦੇ ਪੀ ਐਸ ਟੀ ਕਰਦੇ ਆ ਸ਼ੈਕਸਪੀਅਰ ਤੇ ਕਰਦੇ ਆ ਸਕੂਲ ਨਹੀਂ ਗਿਆ ਸੀ ਜਿਹੜੇ ਬੰਦੇ ਪੀਐਸਟੀ ਕਰਦੇ ਆ ਬਾਬੇ ਨਾਨਕ ਤੇ ਕਰਦੇ ਆ ਭਾਈ ਵੀਰਸ익 ਤੇ ਕਰਦੇ ਆ ਸਕੂਲਾਂ ਚ ਦੇ ਗਏ ਸੀ ਇਹ ਸਾਇਜ਼ ਕਿਸੇ ਦੇ ਪਿਓ ਦੀ ਜ਼ਗੀਰ ਨਹੀਂ ਹੈ ਬਾਬਾ ਬਲਵੀਰ ਸਿੰਘ ਦਾ ਚੀਚੇਬਾਲ ਦਾ ਮਾਡਲ ਮੈਂ ਦੇਖਿਆ ਮੈਂ ਇੱਕ ਵਿਗਿਆਨ ਦਾ ਵਿਦਿਆਰਥੀ ਆ ਉਹਦੇ ਵਿੱਚ ਸੈਂਟੀਫਿਕ ਬੇਸਿਸ ਹੈ ਉਸ ਤੋਂ ਬਾਅਦ ਉਹਦੇ ਛੱਪੜ ਦਾ ਪਾਣੀ ਸਾਫ਼ ਕੀਤਾ ਉਹ ਵਾਈ ਜੋਗ ਆ ਉਹਦੀ ਟੈਸਟਿੰਗ ਹੋਈ ਉਹਦੀ ਟੈਸਟਿੰਗ ਹੋਈ ਉਹਦਾ ਇੱਕ ਰਫਾਈਨਡ ਮਾਡਲ ਬਣਿਆ ਜਿਹੜਾ ਕਿ ਵਿਗਿਆਨੀਆਂ ਨੇ ਜਿਹਨੂੰ ਅਸੀਂ ਥਾਪਰ ਮਾਡਲ ਕਹਿੰਦੇ ਆ ਪਰ ਕਿਸੇ ਨੂੰ ਬਿਲਟਲ ਕਰਨਾ ਕਿਸੇ ਸੰਤ ਨੂੰ ਉਹਦੀ ਵਿਗਿਆਨਿਕ ਸੋਚ ਹੈ ਬਾਬੇ ਨਾਲ ਇੱਕ ਵੀ ਸੋਚ ਬਕਿਆਨਕ ਸੀ ਮੈਂ ਕਹਿੰਦਾ ਬਾਬਾ ਆਪਣੇ ਬਾਜਵਾ ਸਾਹਿਬ ਨੂੰ ਮਾਫੀ ਮੰਗਣੀ ਚਾਹੀਦੀ ਹੈ ਹੀ ਸ਼ੁੱਡ ਅਪੋਲੋਜਾਈਜ਼ ਬਾਜਵਾ ਜੀ ਚੀਮਨਿਸਟਰ ਖੁਦ ਬਿਮਾਰ ਹੋ ਗਿਆ ਪਾਣੀ ਪੀ ਕੇ ਉੱਥੇ ਸਿੱਧਾ ਬੋਲੋ ਹਸਪੀਟਲ ਤੁਰ ਗਾ ਕੀ ਬਿਮਾਰੀ ਤੇ ਤੁਹਾਨੂੰ ਮੰਗਣੀ ਚਾਹੀਦੀ ਹੈ ਹੈਲਥ ਮਨਿਸਟਰ ਨੂੰ ਮੰਗਣੀ ਚਾਹੀਦੀ ਹੈ ਯੂ ਸ਼ੁੱਡ ਹੈਵ ਟੋਲਡ ਹਿਮ ਟੂ ਗੋ देयर ਸੇਟ ਫਰੋਮ ਸੀਚੇਵਾਲਸ ਜਿੱਥੇ ਉਹਨਾਂ ਬੁੱਕ ਪਾਣੀ ਦਾ ਪੀਤਾ ਸਿੱਧਾ ਚਾਰਦੇਨ ਅਪੋਲੋ ਹਸਪੀਟਲ ਤੇ ਰਹਿ ਇਹ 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 ਯੂ ਟ੍ਰਾਈਂਗ ਟੂ ਸੋਮੇ ਆਮ ਨਾ ਮੈਂ ਪਰਸਨਲੀ ਪਾਰਟੀ ਨਹੀਂ ਬਣਾ ਰਿਹਾ ਜਿਵੇਂ ਥਾਪਰ ਮਾਡਲ ਪਲੀਜ਼ ਡੋਟ ਪਲੀਜ਼ ਕਨਫਿਊਜ਼ ਦੀ ਪੀਪਲ ਆ ਪੰਜਾਬ ਇਹ ਐਂਡ ਇਹ ਇਹ ਜਿਹੜੀ ਪਾਉਂਡਸ ਦੀ ਗੱਲ ਹੈ ਛਪੜਾਂ ਦੀ ਗੱਲ ਹੈ ਬਹੁਤ ਇੰਪੋਰਟੈਂਟ ਗੱਲ ਹੈ ਜੀ ਤੁਸੀਂ ਕਿਉਂਕਿ ਐਮਪੀ ਤੁਹਾਡੀ ਪਾਰਟੀ ਚੋਂ ਬਣ ਗਿਆ ਤੁਸੀਂ ਉਹਨੂੰ ਪ੍ਰਮੋਟ